ਬਾਲੀਵੁੱਡ ਅਦਾਕਾਰਾ Suraiya ਨੂੰ ਹਿੰਦੀ ਫਿਲਮਾਂ ਦੀ ਮੱਲਿਕਾ-ਏ-ਹੁਸਨ ਕਿਹਾ ਜਾਂਦਾ ਸੀ, ਪਰ ਉਸ ਦੀ ਅਸਲ ਜ਼ਿੰਦਗੀ ਓਨੀ ਹੀ ਬੇਰੰਗ ਸੀ। ਉਸ ਨੂੰ ਆਪਣੇ ਕਰੀਅਰ ਦੇ ਸਿਖਰ ਤੇ DevAnand ਦੇ ਨਾਲ ਪਿਆਰ ਹੋ ਗਿਆ, ਪਰ ਉਹਨਾਂ ਦੀ ਪ੍ਰੇਮ ਕਹਾਣੀ ਕਦੇ ਵੀ ਪੂਰੀ ਨਹੀਂ ਹੋ ਸਕੀ। ਹਰ ਐਕਟਰ ਡਾਇਰੈਕਟਰ ਦੀ ਪਹਿਲੀ ਪਸੰਦ Suraiya ਸਾਰੀ ਉਮਰ ਇਕੱਲੀ ਰਹੀ। ਪ੍ਰਸ਼ੰਸਕਾਂ 'ਚ ਪਾਗਲਪਨ ਇੰਨਾ ਜ਼ਿਆਦਾ ਸੀ ਕਿ ਉਹਨਾਂ ਦੇ ਘਰ ਦੇ ਬਾਹਰ ਪੁਲਿਸ ਫੋਰਸ ਤਾਇਨਾਤ ਕਰਨੀ ਪਈ। ਇੱਕ ਵਾਰ ਇੱਕ ਫੈਨ ਜਲੰਧਰ ਤੋਂ ਬਰਾਤ ਲੈ ਕੇ ਉਸਦੇ ਘਰ ਪਹੁੰਚ ਗਿਆ ਤੇ ਦੋ ਲੱਖ ਰੁਪਏ ਦੇ ਗਹਿਣੇ ਵੀ ਲੈ ਕੇ ਆਇਆ ਸੀ। ਪੰਦਰਾਂ ਜੂਨ ਉੱਨੀ ਸੌ ਉਨੱਤੀ ਨੂੰ ਲਾਹੌਰ ਵਿੱਚ ਅਜ਼ੀਜ਼ ਜਮਾਲ ਸ਼ੇਖ ਅਤੇ ਮੁਮਤਾਜ਼ ਸ਼ੇਖ ਦੇ ਘਰ ਇੱਕ ਧੀ ਦਾ ਜਨਮ ਹੋਇਆ। Suraiya ਦਾ ਨਾਮ ਜਮਾਲ ਸ਼ੇਖ ਸੀ, ਜਿਸ ਨੂੰ ਬਾਅਦ 'ਚ ਦੁਨੀਆ 'ਚ Suraiya ਦੇ ਨਾਮ ਦੇ ਨਾਲ ਜਾਣਿਆ ਗਿਆ। ਜਦੋਂ ਇੱਕ ਸਾਲ ਦੀ ਸੀ ਤਾਂ ਉਸਦਾ ਪਰਿਵਾਰ ਮੁੰਬਈ ਆ ਗਿਆ, ਫਿਰ ਇੱਥੇ ਹੀ ਉਸਨੇ ਸਿੱਖਿਆ ਪ੍ਰਾਪਤ ਕੀਤੀ। Suraiya ਦੇ ਮਾਮਾ ਐਮ ਜ਼ਹੂਰ ਹਿੰਦੀ ਸਿਨੇਮਾ ਦੇ ਮਸ਼ਹੂਰ ਖਲਨਾਇਕ ਹੁੰਦੇ ਸੀ। ਅਜਿਹੇ 'ਚ Suraiya ਲਈ ਹਿੰਦੀ ਫਿਲਮਾਂ ਦੇ ਵਿੱਚ ਆਉਣਾ ਬਹੁਤ ਆਸਾਨ ਹੋ ਗਿਆ। ਇੱਕ ਵਾਰ ਸਕੂਲ ਦੀਆਂ ਛੁੱਟੀਆਂ ਦੌਰਾਨ Suraiya ਫਿਲਮ ਤਾਜ ਮਹਿਲ ਦੀ ਸ਼ੂਟਿੰਗ ਦੇਖਣ ਚਾਚੇ ਦੇ ਨਾਲ ਮੋਹਨ ਸਟੂਡੀਓ ਗਈ ਸੀ। ਉੱਥੇ ਫਿਲਮ ਨਿਰਮਾਤਾ ਨਾਨੂ ਭਾਈ ਵਕੀਲ ਨੇ ਉਸ ਨੂੰ ਵੇਖਿਆ। ਨਾਨੂ ਭਾਈ ਉਸ ਦੀ ਸੁੰਦਰਤਾ ਤੇ ਸਾਦਗੀ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਫਿਲਮ ਵਿੱਚ ਮੁਮਤਾਜ਼ ਮਹਿਲ ਲਈ Suraiya ਨੂੰ ਚੁਣ ਲਿਆ। ਰਾਜ ਕਪੂਰ ਅਤੇ ਮਦਨ ਮੋਹਨ Suraiya ਦੇ ਬਚਪਨ ਦੇ ਦੋਸਤ ਸਨ। ਇਹਨਾਂ ਲੋਕਾਂ ਨਾਲ ਉਹ ਆਲ ਇੰਡੀਆ ਰੇਡੀਓ ਤੇ ਬੱਚਿਆਂ ਦੇ ਪ੍ਰੋਗਰਾਮ ਕਰਦੀ ਰਹਿੰਦੀ ਸੀ। ਇੱਕ ਵਾਰ ਨੌਸ਼ਾਦ ਨੇ Suraiya ਨੂੰ ਆਲ ਇੰਡੀਆ ਰੇਡੀਓ ਤੇ ਗਾਉਂਦੇ ਹੋਏ ਸੁਣਿਆ। ਨੌਸ਼ਾਦ ਸਾਹਿਬ ਨੂੰ Suraiya ਦੀ ਗਾਇਕੀ ਦਾ ਅੰਦਾਜ਼ ਬਹੁਤ ਪਸੰਦ ਸੀ। ਇਸ ਤੋਂ ਬਾਅਦ ਉਹਨਾਂ ਨੇ ਸਭ ਤੋਂ ਪਹਿਲਾਂ Suraiya ਨੂੰ ਕਾਰਦਾਰ ਸਾਹਿਬ ਦੀ ਫਿਲਮ ਸ਼ਾਰਦਾ ਵਿੱਚ ਗਾਉਣ ਦਾ ਮੌਕਾ ਦਿੱਤਾ। ਇਸ ਤਰ੍ਹਾਂ ਉਹ ਛੋਟੀ ਉਮਰ ਦੇ ਵਿੱਚ ਇੱਕ ਗਾਇਕ ਅਤੇ ਅਦਾਕਾਰ ਵਜੋਂ ਇੰਡਸਟਰੀ ਵਿੱਚ ਸ਼ਾਮਿਲ ਹੋ ਗਈ। Suraiya ਨੇ ਉੱਨੀ ਸੌ ਛਿਆਲੀ ਵਿੱਚ ਅਨਮੋਲ ਘੜੀ, ਉੱਨੀ ਸੌ ਸੰਤਾਲੀ ਵਿੱਚ ਦਰਦ ਅਤੇ ਉੱਨੀ ਸੌ ਅੜਤਾਲੀ ਵਿੱਚ ਪਿਆਰ ਕੀ ਜੀਤ ਫਿਲਮਾਂ ਵਿੱਚ ਕੰਮ ਕੀਤਾ। ਇਹਨਾਂ ਸਾਰੀਆਂ ਫਿਲਮਾਂ ਨੇ ਉਹਨਾਂ ਨੂੰ ਕਾਫੀ ਪ੍ਰਸਿੱਧੀ ਦਿਵਾਈ। ਖਾਸ ਤੌਰ ਤੇ ਦਰਸ਼ਕਾਂ ਨੇ ਫਿਲਮ ਪਿਆਰ ਕੀ ਜੀਤ 'ਚ ਉਹਨਾਂ ਦੇ ਕੰਮ ਨੂੰ ਕਾਫੀ ਪਸੰਦ ਕੀਤਾ ਸੀ। ਫਿਲਮ ਦੇ ਰਿਲੀਜ਼ ਹੋਣ ਤੋਂ ਬਾਅਦ Suraiya ਘਰ ਦੇ ਬਾਹਰ ਵੱਡੀ ਗਿਣਤੀ 'ਚ ਪ੍ਰਸ਼ੰਸਕ ਖੜ੍ਹੇ ਹੋਣ ਲੱਗੇ। ਸਥਿਤੀ ਵਿਗੜਨ ਤੇ ਇੱਕ ਇੰਸਪੈਕਟਰ ਅਤੇ ਚਾਰ ਕਾਂਸਟੇਬਲ ਤਾਇਨਾਤ ਕਰਨੇ ਪਏ। ਹਾਲਾਂਕਿ ਇਸ ਤੋਂ ਬਾਅਦ ਵੀ ਪ੍ਰਸ਼ੰਸਕ ਆਪਣੀ ਪਸੰਦੀਦਾ Suraiya ਦੀ ਇੱਕ ਝਲਕ ਪਾਉਣ ਲਈ ਉਸਦੇ ਘਰ ਦੇ ਬਾਹਰ ਆਉਂਦੇ ਸੀ। ਭੀੜ ਇੰਨੀ ਜ਼ਿਆਦਾ ਹੁੰਦੀ ਸੀ ਕਿ ਲਗਭਗ ਹਰ ਸਮੇਂ ਟ੍ਰੈਫਿਕ ਜਾਮ ਰਹਿੰਦਾ ਸੀ। ਇੱਕ ਵਾਰ ਤਾਂ ਪ੍ਰਸ਼ੰਸਕਾਂ ਦਾ ਇਹ ਪਾਗਲਪਨ Suraiya ਤੇ ਹਾਵੀ ਹੋ ਗਿਆ ਸੀ। Suraiya ਨੇ ਆਪਣੀ ਇੱਕ ਫਿਲਮ ਦੇ ਪ੍ਰੀਮੀਅਰ ਤੇ ਜਾਣਾ ਸੀ। ਉਹ ਕਿਸੇ ਤਰ੍ਹਾਂ ਘਰ ਦੇ ਬਾਹਰ ਖੜ੍ਹੀ ਭੀੜ ਤੋਂ ਬਚ ਕੇ ਥੀਏਟਰ ਪਹੁੰਚ ਗਈ। ਹਾਲ ਦੇ ਅੰਦਰ ਕਾਫੀ ਇੰਤਜ਼ਾਮ ਕੀਤੇ ਗਏ ਸੀ ਤਾਂ ਕਿ Suraiya ਨੂੰ ਕੋਈ ਪਛਾਣ ਨਾ ਸਕੇ, ਪਰ ਫਿਰ ਵੀ ਉੱਥੇ ਇੱਕ ਵਿਅਕਤੀ ਨੇ ਉਸ ਨੂੰ ਪਛਾਣ ਲਿਆ ਸੀ। ਉਸਨੇ ਚੀਕ ਕੇ ਕਿਹਾ, ਇਹ ਤਾਂ Suraiya ਹੈ। ਇਹ ਸੁਣ ਕੇ ਸਾਰੀ ਭੀੜ Suraiya ਤੇ ਆ ਕੇ ਟੁੱਟ ਪਈ। ਭੀੜ ਨੇ Suraiya ਨੂੰ ਇੰਨਾ ਘੇਰ ਲਿਆ ਕਿ ਉਸ ਦਾ ਸਕਾਰਫ ਉਸ ਦੇ ਹੱਥਾਂ ਤੋਂ ਫਿਸਲ ਕੇ ਦੂਰ ਜਾ ਡਿੱਗਿਆ। ਪਹਿਲਾਂ ਤਾਂ Suraiya ਦੇ ਨਾਲ ਆਏ ਸੁਰੱਖਿਆ ਕਰਮਚਾਰੀ ਕਾਫੀ ਦੇਰ ਤੱਕ ਭੀੜ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰਦੇ ਰਹੇ, ਪਰ ਜਦੋਂ ਗਾਰਡਜ਼ ਵੱਲੋਂ ਗੱਲ ਨਾ ਬਣੀ ਤਾਂ ਪੁਲਿਸ ਨੂੰ ਬੁਲਾਉਣਾ ਪਿਆ। ਇਸ ਘਟਨਾ ਦਾ Suraiya ਤੇ ਇੰਨਾ ਬੁਰਾ ਅਸਰ ਪਿਆ ਕਿ ਉਹ ਜਨਤਕ ਥਾਵਾਂ ਤੇ ਜਾਣਾ ਬੰਦ ਹੀ ਕਰ ਦਿੱਤਾ। ਇਸ ਤੋਂ ਬਾਅਦ ਉਹ ਕਦੇ ਵੀ ਆਪਣੀ ਫਿਲਮਾਂ ਦੇ ਪ੍ਰੀਮੀਅਰ ਤੇ ਵੀ ਨਹੀਂ ਗਈ ਸੀ। Suraiya ਉੱਨੀ ਸੌ ਅੜਤਾਲੀ ਦੀ ਫਿਲਮ ਵਿੱਦਿਆ ਵਿੱਚ DevAnand ਦੇ ਨਾਲ ਨਜ਼ਰ ਆਈ ਸੀ। ਇਸ ਫਿਲਮ ਨਾਲ Suraiya ਦੀ ਜ਼ਿੰਦਗੀ ਪੂਰੀ ਬਦਲ ਗਈ। ਇਸ ਸੈੱਟ ਤੇ ਉਹ ਪਹਿਲੀ ਵਾਰ DevAnand ਨੂੰ ਮਿਲੀ ਸੀ। ਇਸ ਮੁਲਾਕਾਤ ਦੀ ਇੱਕ ਦਿਲਚਸਪ ਕਹਾਣੀ ਵੀ ਹੈ। ਵਿੱਦਿਆ ਫਿਲਮ ਦੀ ਸ਼ੂਟਿੰਗ ਸ਼ੁਰੂ ਹੋ ਗਈ ਸੀ, ਪਰ ਇਹ ਤੈਅ ਨਹੀਂ ਸੀ ਕਿ ਹੀਰੋ ਕੌਣ ਹੋਵੇਗਾ। ਇੱਕ ਦਿਨ Suraiya ਸੈੱਟ ਤੇ ਕੁਰਸੀ ਤੇ ਬੈਠੀ ਸੀ, ਫਿਰ ਉਸ ਦੀ ਨਜ਼ਰ ਕੋਨੇ ਵਿੱਚ ਬੈਠੇ ਇੱਕ ਵਿਅਕਤੀ ਤੇ ਪਈ ਜੋ Suraiya ਵੱਲ ਲਗਾਤਾਰ ਵੇਖ ਰਿਹਾ ਸੀ। Suraiya ਨੇ ਨਿਰਮਾਤਾ ਨੂੰ ਫੋਨ ਕਰਕੇ ਇਹ ਗੱਲ ਦੱਸੀ। Suraiya ਨੇ ਕਿਹਾ, ਜਿਹੜੇ ਇੱਜ਼ਤਦਾਰ ਨੌਜਵਾਨ ਕੁਰਸੀ ਤੇ ਬੈਠੇ ਨੇ ਉਹਨਾਂ ਨੂੰ ਉੱਥੋਂ ਹਟਾ ਦਿਓ, ਤਾਂ ਹੀ ਮੈਂ ਕੰਮ ਕਰ ਸਕਾਂਗੀ। ਨਿਰਮਾਤਾ DevAnand ਕੋਲ ਗਏ, ਪਰ ਉਸ ਨੂੰ ਬਾਹਰ ਭੇਜਣ ਦੀ ਬਜਾਏ Suraiya ਦੇ ਕੋਲ ਲੈ ਆਏ ਅਤੇ ਮੁਸਕਰਾ ਕੇ ਉਹਨਾਂ ਦੀ ਜਾਣ ਪਛਾਣ ਕਰਵਾਈ। ਨਿਰਮਾਤਾ ਨੇ ਕਿਹਾ, ਮਿਲੋ, ਇਹ ਸਾਡੀ ਫਿਲਮ ਦਾ ਹੀਰੋ ਹੈ DevAnand। ਇਸ ਤੋਂ ਪਹਿਲਾਂ ਕਿ Suraiya ਅੱਗੇ ਬੋਲ ਪਵੇ, DevAnand ਨੇ ਕਿਹਾ, ਇੱਕ ਨੌਜਵਾਨ ਨੂੰ ਇੰਨੀ ਵੱਡੀ ਹੀਰੋਇਨ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ ਹੈ, ਇੱਕ ਵਾਰ ਦੇਖ ਤਾਂ ਲੈਣ ਦਿਓ, ਪਰ ਇਸ ਲਈ ਗੁਸਤਾਖੀ ਮਾਫ। ਇਸ ਮੁਲਾਕਾਤ ਤੋਂ ਬਾਅਦ ਦੋਵੇਂ ਫਿਲਮ ਦੀ ਸ਼ੂਟਿੰਗ ਦੇ ਵਿੱਚ ਰੁੱਝ ਗਏ। ਰੋਜ਼ਾਨਾ ਮਿਲਣ ਤੋਂ ਬਾਅਦ ਦੋਹਾਂ 'ਚ ਡੂੰਘੀ ਦੋਸਤੀ ਹੋ ਗਈ ਤੇ ਬਾਅਦ 'ਚ ਦੋਵੇਂ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ। ਉਹਨਾਂ ਦੀਆਂ ਨਜ਼ਰਾਂ ਸੈੱਟ ਤੇ ਇੱਕ ਦੂਜੇ ਨੂੰ ਲੱਭਦੀਆਂ ਰਹਿੰਦੀਆਂ ਸੀ। DevAnand ਉਸ ਨੂੰ ਪਿਆਰ ਨਾਲ ਨੋਜ਼ੀ ਕਹਿੰਦੇ ਸੀ ਤੇ Suraiya ਉਸ ਨੂੰ ਸਟੀਵ ਕਹਿੰਦੀ ਸੀ। ਸੈੱਟ ਤੋਂ ਇਲਾਵਾ DevAnand ਵੀ ਉਹਨਾਂ ਦੇ ਘਰ ਆਉਂਦੇ ਜਾਂਦੇ ਰਹਿੰਦੇ ਸੀ। ਉਹ ਕਈ ਵਾਰ ਇਕੱਠੇ ਬਾਹਰ ਵੀ ਜਾਂਦੇ ਸੀ। ਪਰ ਕੁਝ ਸਮੇਂ ਬਾਅਦ ਜਿਵੇਂ ਕਿ ਉਹਨਾਂ ਦੇ ਪਿਆਰ ਨੂੰ ਨਜ਼ਰ ਹੀ ਲੱਗ ਗਈ। Suraiya ਦੀ ਨਾਨੀ ਨੂੰ ਉਹਨਾਂ ਦੇ ਰਿਸ਼ਤੇ ਬਾਰੇ ਪਤਾ ਲੱਗ ਗਿਆ ਸੀ। ਨਾਨੀ ਪੁਰਾਣੇ ਵਿਚਾਰ ਦੀ ਸੀ। ਉਸ ਨੂੰ Suraiya ਦਾ ਕਿਸੇ ਵੱਖਰੇ ਧਰਮ ਦੇ ਲੜਕੇ ਨਾਲ ਵਿਆਹ ਕਰਵਾਉਣਾ ਬਿਲਕੁਲ ਵੀ ਮਨਜ਼ੂਰ ਨਹੀਂ ਸੀ। ਅਜਿਹੇ 'ਚ ਉਸਨੇ DevAnand ਦਾ ਆਉਣਾ ਜਾਣਾ ਬੰਦ ਕਰਵਾ ਦਿੱਤਾ। ਇਸ ਘਟਨਾ ਤੋਂ ਬਾਅਦ ਨਾਨੀ ਹਰ ਸਮੇਂ Suraiya ਦੇ ਕੋਲ ਰਹਿੰਦੀ ਸੀ। ਉੱਨੀ ਸੌ ਪੰਜਾਹ ਵਿੱਚ DevAnand ਅਤੇ Suraiya ਦੇ ਦੋ ਫਿਲਮਾਂ ਕੀਤੀਆਂ। ਉੱਨੀ ਸੌ ਪੰਜਾਹ ਵਿੱਚ DevAnand ਤੇ Suraiya ਨੇ ਦੋ ਹੋਰ ਫਿਲਮਾਂ ਸਨਮ ਤੇ ਜੀਤ ਨੂੰ ਸਾਈਨ ਕੀਤਾ, ਪਰ ਨਾਨੀ ਨੇ ਸੈੱਟ ਤੇ ਵੀ Suraiya ਨੂੰ ਇਕੱਲੇ ਨਹੀਂ ਛੱਡਿਆ, ਜਿਸ ਕਰਕੇ DevAnand ਉਸ ਨਾਲ ਗੱਲ ਨਹੀਂ ਕਰ ਸਕਿਆ। ਉਸਨੇ ਨਿਰਦੇਸ਼ਕ ਨੂੰ ਉਹਨਾਂ ਦੇ ਰੋਮਾਂਟਿਕ ਸੀਨ ਹਟਾਉਣ ਲਈ ਵੀ ਕਿਹਾ। ਉਹ ਫੋਨ ਤੇ ਵੀ ਗੱਲ ਨਹੀਂ ਕਰ ਸਕਦੇ ਸੀ, ਇਸ ਲਈ ਦੋਵੇਂ ਚਿੱਠੀਆਂ ਰਾਹੀਂ ਗੱਲ ਕਰਦੇ ਸੀ। ਉੱਨੀ ਸੌ ਉਣੰਜਾ 'ਚ ਜੀਤ ਦੀ ਸ਼ੂਟਿੰਗ ਦੌਰਾਨ DevAnand ਭੱਜ ਕੇ Suraiya ਦੇ ਨਾਲ ਵਿਆਹ ਕਰਾਉਣ ਲਈ ਤਿਆਰ ਸੀ, ਪਰ ਨਾਨੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਉਸ ਤੋਂ ਬਾਅਦ Suraiya ਨੇ ਆਪਣੇ ਘਰ ਦਾ ਮਾਹੌਲ ਨਾ ਖਰਾਬ ਹੋਵੇ, ਇਸ ਕਾਰਨ DevAnand ਦੇ ਨਾਲ ਰਿਸ਼ਤਾ ਤੋੜ ਦਿੱਤਾ ਤੇ ਸਦਾ ਲਈ ਇਕੱਲੀ ਹੀ ਰਹੀ।